Preview.
NEWS BULLETIN Punjab ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਅਤੇ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਾਦੀਆਂ ਅਤੇ ਆਲੇ ਦੁਆਲੇ ਦੀ ਪੰਜ ਲਿੰਕ ਸੜਕਾਂ ਦੀ ਮੁਰੰਮਤ ਕਰਾਉਣ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕਾਦੀਆਂ ਸ਼ਹਿਰ ਦੇ ਵਿਕਾਸ ਲਈ ਪੰਜਾਬ ਸਰਕਾਰ ਵੱਲੋਂ ਫੰਡ ਮੁਹੱਈਆ ਕਰਵਾਏ ਜਾ ਰਹੇ ਹਨ। ਸ਼ਹਿਰ ਵਿੱਚ ਕੂੜਾ ਕਰਕਟ ਡੰਪ ਕਰਨ ਲਈ ਥਾਂ ਨੂੰ ਲੈ ਕੇ ਜੋ ਸਮੱਸਿਆ ਆ ਰਹੀ ਹੈ ਉਸ ਦਾ ਹੱਲ ਕੱਢਣ ਅਤੇ ਜ਼ਮੀਨ ਦੇ ਲਈ ਉਹ ਪੰਜਾਬ ਸਰਕਾਰ ਤੋਂ ਇਸ ਬਾਰੇ ਗੱਲ ਕਰਨਗੇ। ਦੂਸਰੇ ਪਾਸੇ ਪਾਕਿਸਤਾਨ ਵਿੱਚ ਅਹਿਮਦੀਆ ਮੁਸਲਿਮ ਜਮਾਤ ਦੀ ਮਸਜਿਦ ਬੈਤੁਲ ਮਹਿਦੀ ਵਿੱਚ ਹੋਏ ਅੱਤਵਾਦੀ ਹਮਲੇ ਦੀ ਵੀ ਉਹਨਾਂ ਨਿੰਦਾ ਕੀਤੀ ਹੈ।
ਹਾਂਜੀ ਭਾਜੀ, ਸਾਰੇ ਸਾਈਡ ਤੋਂ ਹੋ ਜਾਓ, ਨਾਲ ਨਾਲ ਹੋ ਜਾਓ।
ਖੋਲ ਦੋ ਜੀ।
ਸਾਹਮਣੇ ਦੇਖੋ ਸਾਰੇ, ਇੱਧਰ ਦੇਖੋ, ਕਾਗਜ਼ ਸਾਹਿਬ ਉੱਧਰ ਦੇਖੋ।
ਟੈਂਪਰੇਰੀ ਕਦੀ ਕਿਤੇ ਕਰਦੇ, ਹੁਣ ਉਹਨਾਂ ਨੇ ਜਗ੍ਹਾ ਮੁੱਲ ਲੈ ਲਈ ਆ, ਉੱਥੇ ਪੱਕਾ ਡੰਪ ਬਣਾ ਦਿੱਤਾ। ਇਸੇ ਤਰ੍ਹਾਂ ਮੈਂ ਡੀਸੀ ਸਾਹਿਬ ਨੂੰ ਹੁਣ ਬੇਨਤੀ ਕੀਤੀ ਆ ਕਿ ਇੱਥੇ ਲਾਗੇ ਛਾਗੇ ਕਿਤੇ ਜਿਹੜੀ ਪੰਚਾਇਤਾਂ ਦੀ ਜ਼ਮੀਨ ਆ, ਜੇ ਨਹੀਂ ਤਾਂ ਆਪਾਂ ਮੁੱਲ ਲੈ ਲਈਏ, ਤਾਂ ਕਿ ਇਹਦਾ ਜਿਹੜਾ ਕੂੜੇ ਦਾ ਡੰਪ ਦਾ ਪ੍ਰੋਜੈਕਟ ਆ, ਇਹ ਪੱਕੇ ਤਰ੍ਹਾਂ ਹੱਲ ਹੋਵੇ। ਇੱਕ ਮੇਰਾ ਹੋਰ ਕੰਮ ਚੱਲ ਰਿਹਾ ਕਿ ਜਿਹੜਾ ਵੇਸਟ ਮੈਨੇਜਮੈਂਟ ਆ, ਇਹਦਾ ਵੀ ਪ੍ਰੋਜੈਕਟ ਲੱਗਦਾ, ਧਾਰੀਵਾਲ 'ਚ ਅਸੀਂ ਲਾਇਆ ਵਾ ਔਰ ਬੜਾ ਸਕਸੈਸਫੁਲ ਹੋਇਆ ਕਿ ਜਿਹੜੀ ਵੇਸਟ ਆ ਉਹਦੇ ਤੋਂ ਖਾਦ ਬਣ ਜਾਂਦੀ ਆ, ਉਹਦੀ ਪ੍ਰੋਡਕਟਸ ਹੋਰ ਵੀ ਬੜੇ ਵੇਸਟ ਤੋਂ ਬਣ ਜਾਂਦੇ ਨੇ ਤੇ ਜਿਹੜਾ।